ਹਾਂਜੀ ਕਿਸਾਨ ਵੀਰੋ, ਝੋਨੇ ਦੇ ਵਿੱਚ ਨਦੀਨਾਂ ਨੂੰ ਕੰਟਰੋਲ ਕਰਨ ਵਾਸਤੇ ਆਪਣੇ ਨਦੀਨ ਨਾਸ਼ਕ ਪਾਉਣ ਦੇ ਬਾਵਜੂਦ ਵੀ ਆਪਣੇ ਖੇਤਾਂ ਦੇ ਵਿੱਚ ਦੁਬਾਰਾ ਫਿਰ ਨਦੀਨ ਆਪਣੇ ਉੱਗ ਪੈਂਦੇ ਨੇ, ਜਿਵੇਂ ਆਪਣਾ ਸਵਾਂਕ ਹੋ ਗਿਆ, ਝੋਨੇ ਦੇ ਮੋਥੇ ਹੋ ਗਏ। ਤੇ ਨਦੀਨ ਨਾਸ਼ਕ ਵੀ ਆਪਾਂ ਪਾਈ ਹੁੰਦੀ ਹੈ, ਆਪਣੇ ਕਿਸਾਨ ਵੀਰ ਪਾਉਂਦੇ ਨੇ ਤੇ ਪਾਉਣ ਦੇ ਬਾਵਜੂਦ ਵੀ ਆਪਣੇ ਨਦੀਨ ਉੱਗ ਪੈਂਦੇ, ਜਿਨ੍ਹਾਂ ਦੇ ਵਿੱਚ ਜਿਹੜੇ ਆਪਣੀ ਜਿਵੇਂ ਬੂਟਾ ਕਲੋਰ ਹੋ ਗਈ ਜਾਂ ਆਪਣੀ pretilachlor ਹੋ ਗਈ, ਇਹਨਾਂ ਦੇ ਪਾਉਣ ਦੇ ਬਾਵਜੂਦ ਵੀ ਆਪਣੇ ਖੇਤਾਂ ਦੇ ਵਿੱਚ ਦੁਬਾਰਾ ਨਦੀਨ ਕਿਉਂ ਉੱਗ ਪੈਂਦੇ ਨੇ, ਇਸ ਦੀ ਜਾਣਕਾਰੀ ਅੱਜ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਦੇਖ ਰਹੇ ਨੇ, ਆਪਣੀ ਪੇਜ ਨੂੰ ਫੋਲੋ ਕਰ ਸਕਦੇ ਹੋ। ਜਿਹੜੇ ਵੀਰ ਆਪਣੇ YouTube channel ਨੂੰ ਦੇਖ ਰਹੇ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਕਿਸਾਨ ਵੀਰੋ, ਇਹਨਾਂ ਦੇ ਵਿੱਚ ਤਿੰਨ ਤੋਂ ਚਾਰ ਕਾਰਨ ਨੇ ਵੀ ਕਿਸ ਕਾਰਨਾਂ ਕਰਕੇ ਜਿਹੜੇ ਨਦੀਨ ਦੁਬਾਰਾ ਉੱਗ ਪੈਂਦੇ ਨੇ। ਸਭ ਤੋਂ ਜਿਹੜਾ ਆਪਣਾ ਵੱਡਾ ਕਾਰਨ ਹੈ ਕਿ ਜਦੋਂ ਵੀ ਆਪਾਂ ਕੋਈ ਵੀ ਆਪਾਂ ਜਾਂ ਫਰਟੀਲਾਈਜ਼ਰ ਹੈ ਜਾਂ ਆਪਾਂ ਕੋਈ ਨਦੀਨ ਨਾਸ਼ਕ ਜਾਂ ਕੋਈ ਵੀ ਆਪਾਂ ਰੇਹ ਸਪਰੇ ਬਾਜ਼ਾਰ ਦੇ ਵਿੱਚੋਂ ਲੈਂਦੇ ਹਾਂ, ਉਸ ਦਾ ਹਮੇਸ਼ਾ ਪੱਕਾ ਬਿੱਲ ਲਿਆ ਕਰੋ। ਸਭ ਤੋਂ ਜਿਹੜਾ ਵੱਡਾ ਮੇਨ ਕਾਰਨ ਹੈ, ਕਿਉਂਕਿ ਮਾਰਕੀਟ ਦੇ ਵਿੱਚ ਅੱਜ ਕੱਲ੍ਹ ਬਹੁਤ ਕੁਝ ਡੁਪਲੀਕੇਟ ਵਿਕ ਰਿਹਾ, ਬਹੁਤ ਕੁਝ ਆਪਣੀ ਲੁੱਟ ਹੋ ਰਹੀ ਹੈ ਕਿਸਾਨਾਂ ਦੀ ਜਾਂ ਹੋਰ ਤੁਸੀਂ ਕਹਿ ਸਕਦੇ ਹੋ ਰੇਹਾਂ ਸਪਰੇਹਾਂ ਦੇ ਵਿੱਚ। ਜਦੋਂ ਵੀ ਕੋਈ ਨਦੀਨ ਨਾਸ਼ਕ ਜਾਂ ਕੋਈ ਵੀ ਤੁਸੀਂ ਰੇਹ ਸਪਰੇ ਲੈ ਰਹੇ ਹੋ ਤਾਂ ਆਪਣੇ ਪੱਕੇ ਬਿੱਲ ਤੇ ਲਿਆ ਕਰੋ। ਸਭ ਤੋਂ ਵੱਡਾ ਕਾਰਨ ਇਹ ਆਪਣਾ ਜਦੋਂ ਦਵਾਈਆਂ ਆਪਾਂ ਨੂੰ ਨਕਲੀ ਮਿਲ ਜਾਂਦੀਆਂ ਨੇ, ਉਹ ਆਪਣੇ ਜ਼ਮੀਨ ਦੇ ਵਿੱਚ ਅਸਰ ਨਹੀਂ ਕਰਦੀਆਂ, ਉਹ ਵੀ ਇੱਕ ਆਪਣਾ ਮੇਨ ਕਾਰਨ ਹੈ। ਉਸ ਤੋਂ ਬਾਅਦ ਕਿਸਾਨ ਵੀਰੋ, ਕਾਰਨ ਹੈਗਾ ਆਪਣਾ ਇਹ ਜਦੋਂ ਕਿਉਂਕਿ ਜਿੰਨੀਆਂ ਵੀ ਇਹ ਜਿਹੜੀਆਂ ਨਦੀਨ ਉੱਗਣ ਤੋਂ ਜਿਹੜੇ ਪਹਿਲਾਂ ਆਪਾਂ ਨਦੀਨ ਨਾਸ਼ਕ ਵਰਤੇ ਆ, ਜਿਹਦੇ ਵਿੱਚ ਬੂਟਾ ਕਲੋਰ ਜਾਂ pretilachlor ਏ, ਇਹ ਤਕਰੀਬਨ ਹੀ ਆਪਾਂ ਨੂੰ ਜਦੋਂ ਆਪਾਂ ਕੱਦੂ ਆਪਾਂ ਮਾਰ ਲੈਂਦੇ, ਉਸ ਤੋਂ ਦੋ ਜਾਂ ਤੀਜੇ ਦਿਨ ਆਪਾਂ ਨੂੰ ਹਰ ਹਾਲਤ ਦੇ ਵਿੱਚ ਯਾਨੀ ਕਿ ਦਵਾਈ ਆਪਾਂ ਨੂੰ ਪਾ ਦੇਣੀ ਚਾਹੀਦੀ। ਜੇਕਰ ਆਪਾਂ ਲੇਟ ਹੁੰਦੇ ਆ, ਯਾਨੀ ਕਿ 4-5 ਦਿਨ ਆਪਣੇ ਲੰਘ ਜਾਂਦੇ ਨੇ, ਉਹਨਾਂ ਦੇ ਕਾਰਨ ਕਰਕੇ ਵੀ ਕਿਸਾਨ ਵੀਰੋ ਜਿਹੜਾ ਆਪਣੇ ਨਦੀਨ ਆਪਣੇ ਫਿਰ ਦੁਬਾਰਾ ਉੱਗ ਪੈਂਦੇ ਨੇ, ਵੀ ਜਿਹੜੀ ਆਪਣੀ ਦਵਾਈ ਪੂਰਾ ਪ੍ਰੋਪਰ ਅਸਰ ਨਹੀਂ ਕਰਦੀ। ਤੇ ਇਸ ਤੋਂ ਅਗਲਾ ਕਾਰਨ ਹੈ ਕਿਸਾਨ ਵੀਰੋ ਕਿ ਜਦੋਂ ਆਪਾਂ ਇਹ ਦਵਾਈਆਂ ਪਾਉਣੇ ਆ, ਆਪਣੇ ਖੇਤਾਂ ਦੇ ਵਿੱਚ ਪਾਣੀ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਕਈ ਆਪਣੇ ਖੇਤ ਇਹੋ ਜਿਹੇ ਨੇ ਜਾਂ ਕਈ ਏਰੀਏ ਇਹੋ ਜਿਹੇ ਜਿਨ੍ਹਾਂ ਦੇ ਵਿੱਚ ਆਪਣੇ ਪਾਣੀ ਖਿਲਾਰਨ ਦੀ ਦਿੱਕਤ ਆਉਂਦੀ ਹੈ, ਜਾਂ ਉੱਥੇ ਤੁਸੀਂ ਪਾਣੀ ਦੀ ਸਮੱਸਿਆ ਆਪਣੇ ਵੀ ਘੱਟ, ਯਾਨੀ ਕਿ ਜ਼ਿਆਦਾ ਸਮਾਂ ਪਾਣੀ ਨਹੀਂ ਖੜਦਾ, ਪਾਣੀ ਆਪਣੇ ਲਾਈਟ ਘੱਟ ਆਉਂਦੀ, ਇਹ ਵੀ ਕਾਰਨ ਹੈਗਾ। ਜਦੋਂ ਆਪਾਂ ਦਵਾਈ ਪਾ ਦੇ ਹਾਂ, ਤਕਰੀਬਨ ਹੀ ਆਪਾਂ ਨੂੰ ਘੱਟੋ ਘੱਟ 4 ਤੋਂ 5 ਦਿਨ ਆਪਣੇ ਖੇਤਾਂ ਦੇ ਵਿੱਚ ਜਿਹੜਾ ਆਪਣਾ ਪਾਣੀ ਖੜਾ ਹੋਣਾ ਜ਼ਰੂਰੀ ਚਾਹੀਦਾ ਹੈ। ਜੇ ਆਪਾਂ ਅੱਜ ਦਵਾਈ ਪਾਉਣੇ ਆ ਤਾਂ ਅਗਲੇ ਦਿਨ ਜਿਹੜਾ ਆਪਣਾ ਪਾਣੀ ਖੇਤਾਂ ਦੇ ਵਿੱਚ ਜੀਰ ਜਾਂਦਾ, ਪਾਣੀ ਸੁੱਕ ਜਾਂਦਾ। ਕਿਸਾਨ ਵੀਰੋ, ਉੱਥੇ ਜਿਹੜਾ ਆਪਣਾ ਕੋਈ ਵੀ ਨਦੀਨ ਨਾਸ਼ਕ ਚਾਹੇ ਤੁਸੀਂ ਮਹਿੰਗੇ ਤੋਂ ਮਹਿੰਗਾ ਪਾ ਲਓ, ਉਹ ਵੀ ਆਪਣਾ ਜਿਹੜਾ ਪ੍ਰੋਪਰ ਅਸਰ ਨਹੀਂ ਕਰਦਾ, ਜਿਹੜੇ ਆਪਾਂ ਨਦੀਨ ਨਾਸ਼ਕ ਨਦੀਨਾਂ ਤੋਂ ਉੱਗਣ ਤੋਂ ਪਹਿਲਾਂ ਆਪਾਂ ਪਾਉਣੀ ਹੁੰਦੀ ਏ। ਇਹ ਆਪਣਾ ਜਿਹੜਾ ਆਪਣਾ ਵੱਡਾ ਕਾਰਨ ਹੈ। ਇਸ ਤੋਂ ਬਾਅਦ ਅਗਲਾ ਕਾਰਨ ਹੈ ਕਿਸਾਨ ਵੀਰੋ, ਆਪਣੀ ਜਿਹੜਾ ਪਾਉਣ ਦਾ ਢੰਗ, ਕਿਉਂਕਿ ਕਿਸਾਨ ਵੀਰੋ, ਜਿਹੜਾ ਆਪਣਾ ਕਈ ਵੀਰ ਆਪਣੇ ਜਿਵੇਂ ਰੇਤਾ ਦੇ ਵਿੱਚ ਪਾਉਂਦੇ ਨੇ, ਇਹ ਵੀ ਆਪਣਾ ਬੈਸਟ ਆਪਸ਼ਨ ਹੈ। ਜਾਂ ਤੁਸੀਂ ਜਿਹੜੇ ਆਪਣੇ ਕਿਸਾਨ ਵੀਰ ਸੁਪਰ ਪਾਉਂਦੇ ਨੇ, ਇੱਕ ਬੈਗ ਪਾਉਂਦੇ ਚਾਹੇ ਅੱਧਾ ਬੈਗ ਪਾਉਂਦੇ, ਉਹਦੇ ਵਿੱਚ ਜੇਕਰ ਆਪਾਂ ਮਿਕਸ ਕਰਕੇ ਪਾਉਣੇ ਆ ਤਾਂ ਕਿਸਾਨ ਵੀਰੋ, ਉਹਦੇ ਵਿੱਚ ਵੀ ਆਪਾਂ ਨੂੰ ਜਿਹੜਾ ਪੂਰਾ ਵਧੀਆ ਰਿਜ਼ਲਟ ਮਿਲਦਾ। ਬਾਕੀ ਲੀਟਰਾਂ ਦੇ ਨਾਲੋਂ ਕਿਸਾਨ ਵੀਰੋ, ਜੇਕਰ ਆਪਾਂ ਰੇਤਾ ਦੇ ਵਿੱਚ ਪਾਉਣੇ ਆ ਤੇ ਜਾਂ ਆਪਾਂ ਇਹ ਸੁਪਰ ਦੇ ਵਿੱਚ ਪਾਉਣੇ ਆ, ਖਾਦ ਦੇ ਵਿੱਚ ਮਿਕਸ ਕਰਕੇ, ਤਾਂ ਕਿਸਾਨ ਵੀਰੋ, ਇਹਦੇ ਨਾਲ ਵੀ ਆਪਣਾ ਕੋਈ ਫਾਂਟ ਨਹੀਂ ਰਹਿੰਦੀ, ਕਿਉਂਕਿ ਦਾਣੇ ਦਾਣੇ ਦੇ ਨਾਲ ਜਿਹੜੀ ਆਪਣੀ ਦਵਾਈ ਆਪਣੀ ਇਹ ਰਲ ਜਾਂਦੀ ਹੈ। ਤੇ ਜਦੋਂ ਦਾਣਾ ਤਕਰੀਬਨ ਜਿਹੜਾ ਸੁਪਰ ਦਾ ਛੱਟਾ ਬਹੁਤ ਵਧੀਆ ਆਉਂਦਾ ਆਪਣੇ, ਚਾਹੇ ਆਪਾਂ ਅੱਧੀ ਬੋਰੀ ਪਾ ਰਹੇ ਹਾਂ ਤਾਂ ਵੀ ਆਪਣਾ ਜਿਹੜਾ ਛੱਟਾ ਕਿੱਲੇ ਦੇ ਵਿੱਚ ਬਹੁਤ ਵਧੀਆ ਆਉਂਦਾ। ਇਹਦੇ ਵਿੱਚ ਮਿਕਸ ਕਰਕੇ ਪਾਉਣੇ ਆ ਜਾਂ ਆਪਾਂ ਰੇਤਾ ਦੇ ਵਿੱਚ ਪਾਉਣੇ ਆ, ਤਾਂ ਕਿਸਾਨ ਵੀਰੋ, ਆਪਾਂ ਨੂੰ ਵਧੀਆ ਰਿਜ਼ਲਟ ਮਿਲਦਾ। ਤੇ ਅਗਲਾ ਕਾਰਨ ਹੁੰਦਾ ਜਦੋਂ ਆਪਾਂ ਦਵਾਈ ਪਾ ਲਈ ਆ, ਤਕਰੀਬਨ ਜਦੋਂ ਆਪਾਂ ਕੱਦੂ ਕਰਦੇ ਹਾਂ ਤਾਂ ਉਸ ਖੱਤੇ ਦੇ ਵਿੱਚੋਂ ਆਪਾਂ ਅਗਲੇ ਖੇਤ ਨੂੰ ਪਾਣੀ ਕੱਢ ਦਿੰਦੇ ਹਾਂ, ਜਾਂ ਆਪਾਂ ਪਾਣੀ ਟੁੱਟ ਜਾਂਦਾ, ਪਾਣੀ ਆਪਣਾ ਸਾਰਾ ਨਿਕਲ ਜਾਂਦਾ, ਤਾਂ ਉਹਦੇ ਕਾਰਨ ਵੀ ਜਿਹੜੇ ਆਪਣੇ ਨਦੀਨ ਫਿਰ ਆਪਣੇ ਕੰਟਰੋਲ ਨਹੀਂ ਹੁੰਦੇ, ਕਿਉਂਕਿ ਉਹਦੇ ਵਿੱਚ ਜਿਹੜੀ ਦਵਾਈ ਸਾਰੀ ਆਪਣੇ ਅਗਲੇ ਖੇਤ ਵਿੱਚ ਨਿਕਲ ਜਾਂਦੀ ਹੈ ਜਾਂ ਆਪਾਂ ਬਾਰਿਸ਼ ਪੈ ਜਾਂਦੀ ਹੈ। ਤਾਂ ਇਹ ਵੀ ਇੱਕ ਕਾਰਨ ਹੈਗਾ ਕਿਸਾਨ ਵੀਰੋ, ਜੇ ਆਪਣੇ ਖੇਤਾਂ ਦੇ ਵਿੱਚ ਪਾਣੀ ਅਗਲੇ ਖੇਤ ਨੂੰ ਟੁੱਟ ਜਾਂਦਾ ਜਾਂ ਆਪਾਂ ਕੱਢਦੇ ਹਾਂ, ਤਾਂ ਇਹ ਵੀ ਆਪਣਾ ਇੱਕ ਕਾਰਨ ਹੈਗਾ ਜਿਹੜੇ ਨਦੀਨ ਜ਼ਿਆਦਾ ਉੱਗਣ ਦਾ ਕਾਰਨ। ਤੇ ਇਹ ਕਿਸਾਨ ਵੀਰੋ, ਆਪਣੇ ਤਿੰਨ ਤੋਂ ਚਾਰ ਕਾਰਨ ਨੇ ਨਦੀਨ ਜ਼ਿਆਦਾ ਉੱਗਣ ਦੇ, ਜਿਹਦੇ ਵਿੱਚ ਆਪਣੀ ਦਵਾਈ ਅਸਰ ਨਹੀਂ ਕਰਦੀ, ਜਾਂ ਆਪਾਂ ਨੂੰ ਦਵਾਈ ਨਕਲੀ ਮਿਲ ਜਾਂਦੀ ਹੈ, ਜਾਂ ਆਪਣਾ ਜਿਹੜਾ ਇਹ ਆਪਣਾ ਪਾਉਣ ਦਾ ਤਰੀਕਾ ਗਲਤ ਹੈ, ਜਾਂ ਆਪਣੇ ਖੇਤਾਂ ਦੇ ਵਿੱਚੋਂ ਪਾਣੀ ਸੁੱਕ ਜਾਂਦਾ। ਤਕਰੀਬਨ ਜੇਕਰ ਕਿਸਾਨ ਵੀਰ ਆਪਾਂ ਦਵਾਈ ਪਾਉਣੇ ਆ ਤਾਂ 4 ਤੋਂ 4 ਦਿਨ ਤਾਂ ਜ਼ਰੂਰੀ ਆਪਣੇ ਖੇਤ ਦੇ ਵਿੱਚ ਪਾਣੀ ਹੋਣਾ ਜ਼ਰੂਰੀ ਚਾਹੀਦਾ, ਤਾਂ ਹੀ ਆਪਣੀ ਜਿਹੜੀ ਦਵਾਈ ਪ੍ਰੋਪਰ ਤਰੀਕੇ ਨਾਲ ਆਪਣਾ ਅਸਰ ਕਰਦੀ ਹੈ। ਤੇ ਜੇਕਰ ਕਿਸਾਨ ਵੀਰੋ ਆਪਣੇ ਖੇਤਾਂ ਦੇ ਵਿੱਚ ਨਦੀਨ ਉੱਗ ਆਏ ਨੇ ਤਾਂ ਆਪਾਂ ਇਹਦੀ ਵੀਡੀਓ ਆਪਾਂ ਅਪਲੋਡ ਕੀਤੀ ਹੋਈ ਹੈ ਕਿ ਆਪਾਂ 10-12 ਦਿਨ ਤੇ ਕਿਹੜੀ ਆਪਾਂ ਸਪਰੇਅ ਕਰ ਸਕਦੇ ਹਾਂ ਤੇ 20-25 ਦਿਨ ਤੇ ਆਪਾਂ ਕਿਹੜੀ ਸਪਰੇਅ ਕਰ ਸਕਦੇ ਹਾਂ, ਤੁਸੀਂ ਆਪਣੀ ਵੀਡੀਓ ਦੇਖ ਸਕਦੇ ਹੋ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।